ਮੋਗਾ ਦੇ ਵਿੱਚ ਕੱਲ ਜਿਹੜਾ ਕਿ ਇੱਕ ਆਮ ਆਦਮੀ ਪਾਰਟੀ ਨੇ ਵਿਸ਼ਾਲ ਰੈਲੀ ਕੀਤੀ, ਪਰੰਤੂ ਦੂਜੇ ਪਾਸੇ ਉੱਥੇ ਹੀ ਵਿਰੋਧੀ ਧਿਰ ਨੇ ਇਸ ਰੈਲੀ ਨੂੰ ਲੈ ਕੇ ਕਈ ਸਵਾਲ ਚੱਕੇ। ਤਾਂ ਹੁਣ ਬਲਤੇਜ ਪੰਨੂ ਦਾ ਬਿਆਨ ਸਾਹਮਣੇ ਆ ਰਿਹਾ, ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਵੱਡੇ ਇਕੱਠ ਨੂੰ ਲੈ ਕੇ ਵਿਰੋਧੀ ਧਿਰ ਬੁਖਲਾਟ ਗਈ ਹੈ, ਜਿਸ ਦੇ ਤਹਿਤ ਉੱਥੇ ਹੀ ਜਿਹੜਾ ਕਿ ਬਲਤੇਜ ਪੰਨੂ ਦੇ ਵੱਲੋਂ ਕਾਂਗਰਸ ਪਾਰਟੀ ਅਤੇ ਅਕਾਲੀ ਦਲ ਦੇ ਉੱਤੇ ਸਿੱਧੇ ਨਿਸ਼ਾਨੇ ਸਾਧੇ ਜਾ ਰਹੇ ਨੇ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਨੌਜਵਾਨ ਜਿਹੜੇ ਕਿ ਅੱਜ ਦੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਜੁੜ ਗਏ ਨੇ, ਜਿਸ ਦੇ ਵਿੱਚ ਹੁਣ ਪਹਿਲੀ ਪਸੰਦ ਹੈ ਜਿਹੜੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ ਹੈ, ਜਿਸ ਦੇ ਤਹਿਤ ਬਲਤੇਜ ਪੰਨੂ ਦਾ ਵਿਰੋਧੀ ਧਿਰ ਦੇ ਉੱਤੇ ਤਿੱਖਾ ਨਿਸ਼ਾਨਾ ਜਿਹੜਾ ਕਿ ਸਾਧਿਆ ਜਾ ਰਿਹਾ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਉਹਦੇ ਤੋਂ ਸਾਡੇ ਵਿਰੋਧੀਆਂ ਨੂੰ ਇੰਨੀ ਜ਼ਿਆਦਾ ਤਕਲੀਫ ਹੋਈ ਹੈ ਕਿ ਹੋ ਹੱਲਾ ਮਚਾਇਆ ਜਾ ਰਿਹਾ ਕਿ ਹਾਏ ਸਰਕਾਰ ਦੇ ਪੈਸੇ ਖਰਚ ਹੋ ਗਏ, ਹਾਏ ਸਰਕਾਰ ਦੇ ਪੈਸੇ ਖਰਚ ਹੋ ਗਏ। ਜਦੋਂ ਤੁਸੀਂ ਸਰਕਾਰਾਂ ਦੇ ਵਿੱਚ ਸੀ, ਸਰਕਾਰੀ ਵਹੀਕਲਾਂ ਦੇ ਵਿੱਚ ਚਿੱਟਾ ਢੋਇਆ ਜਾਂਦਾ ਸੀ, ਤੁਸੀਂ ਸ਼ਾਇਦ ਭੁੱਲ ਗਏ ਹੋ। ਇਹ ਤਾਂ ਅਜੇ ਸਿਰਫ ਵਿਲੇਜ ਡਿਫੈਂਸ ਕਮੇਟੀਆਂ ਦੇ ਮੈਂਬਰ ਆਏ ਸਨ, ਜਿਹੜੇ ਇੱਕ ਇੱਕ ਪਿੰਡ ਤੋਂ 8-8, 10-10 ਬਣੇ ਨੇ। ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਦੋਂ ਹੁਣ ਇਹੀ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਪੂਰੇ ਪੂਰੇ ਪਿੰਡਾਂ ਨੂੰ ਆਪਣੇ ਨਾਲ ਤੋਰ ਲੈਣਗੇ, ਫਿਰ ਤੁਹਾਡੇ ਹਾਲਾਤ ਕੀ ਹੋਣਗੇ? ਯੁੱਧ ਨਸ਼ਿਆਂ ਵਿਰੁੱਧ ਜਿਹੜਾ 2 ਇਸ ਵੇਲੇ ਸਟਾਰਟ ਹੋਇਆ, ਇਹਨੂੰ ਕਾਮਯਾਬੀ ਮਿਲੂਗੀ, ਕਿਉਂਕਿ ਸਮੁੱਚੇ ਪੰਜਾਬੀ ਚਾਹੁੰਦੇ ਨੇ ਕਿ ਪੰਜਾਬ ਨਸ਼ਾ ਰਹਿਤ ਹੋਵੇ। ਜੇ ਕੋਈ ਨਹੀਂ ਚਾਹੁੰਦਾ ਤੇ ਸ਼ਾਇਦ ਉਹ ਵਿਰੋਧੀ ਧਿਰਾਂ ਨਹੀਂ ਚਾਹੁੰਦੀ। ਉਹਦੇ ਤੋਂ ਸਾਡੇ ਵਿਰੋਧੀਆਂ ਨੂੰ ਇੰਨੀ ਜ਼ਿਆਦਾ ਤਕਲੀਫ ਹੋਈ ਹੈ ਕਿ ਹੋ ਹੱਲਾ ਮਚਾਇਆ ਜਾ ਰਿਹਾ ਕਿ ਹਾਏ ਸਰਕਾਰ ਦੇ ਪੈਸੇ ਖਰਚ ਹੋ ਗਏ, ਹਾਏ ਸਰਕਾਰ ਦੇ ਪੈਸੇ ਖਰਚ ਹੋ ਗਏ। ਜਦੋਂ ਤੁਸੀਂ ਸਰਕਾਰਾਂ ਦੇ ਵਿੱਚ ਸੀ, ਸਰਕਾਰੀ ਵਹੀਕਲਾਂ ਦੇ ਵਿੱਚ ਚਿੱਟਾ ਢੋਇਆ ਜਾਂਦਾ ਸੀ, ਤੁਸੀਂ ਸ਼ਾਇਦ ਭੁੱਲ ਗਏ ਹੋ। ਇਹ ਤਾਂ ਅਜੇ ਸਿਰਫ ਵਿਲੇਜ ਡਿਫੈਂਸ ਕਮੇਟੀਆਂ ਦੇ ਮੈਂਬਰ ਆਏ ਸਨ, ਜਿਹੜੇ ਇੱਕ ਇੱਕ ਪਿੰਡ ਤੋਂ 8-8, 10-10 ਬਣੇ ਨੇ। ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਦੋਂ ਹੁਣ ਇਹੀ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਪੂਰੇ ਪੂਰੇ ਪਿੰਡਾਂ ਨੂੰ ਆਪਣੇ ਨਾਲ ਤੋਰ ਲੈਣਗੇ, ਫਿਰ ਤੁਹਾਡੇ ਹਾਲਾਤ ਕੀ ਹੋਣਗੇ? ਯੁੱਧ ਨਸ਼ਿਆਂ ਵਿਰੁੱਧ ਜਿਹੜਾ 2 ਇਸ ਵੇਲੇ ਸਟਾਰਟ ਹੋਇਆ, ਇਹਨੂੰ ਕਾਮਯਾਬੀ ਮਿਲੂਗੀ, ਕਿਉਂਕਿ ਸਮੁੱਚੇ ਪੰਜਾਬੀ ਚਾਹੁੰਦੇ ਨੇ ਕਿ ਪੰਜਾਬ ਨਸ਼ਾ ਰਹਿਤ ਹੋਵੇ। ਜੇ ਕੋਈ ਨਹੀਂ ਚਾਹੁੰਦਾ ਤੇ ਸ਼ਾਇਦ ਉਹ ਵਿਰੋਧੀ ਧਿਰਾਂ ਨਹੀਂ ਚਾਹੁੰਦੀ। ਉਹਦੇ ਤੋਂ ਸਾਡੇ ਵਿਰੋਧੀਆਂ ਨੂੰ ਇੰਨੀ ਜ਼ਿਆਦਾ ਤਕਲੀਫ ਹੋਈ ਹੈ ਕਿ ਹੋ ਹੱਲਾ ਮਚਾਇਆ ਜਾ ਰਿਹਾ ਕਿ ਹਾਏ ਸਰਕਾਰ ਦੇ ਪੈਸੇ ਖਰਚ ਹੋ ਗਏ, ਹਾਏ ਸਰਕਾਰ ਦੇ ਪੈਸੇ ਖਰਚ ਹੋ ਗਏ। ਜਦੋਂ ਤੁਸੀਂ ਸਰਕਾਰਾਂ ਦੇ ਵਿੱਚ ਸੀ, ਸਰਕਾਰੀ ਵਹੀਕਲਾਂ ਦੇ ਵਿੱਚ ਚਿੱਟਾ ਢੋਇਆ ਜਾਂਦਾ ਸੀ, ਤੁਸੀਂ ਸ਼ਾਇਦ ਭੁੱਲ ਗਏ ਹੋ। ਇਹ ਤਾਂ ਅਜੇ ਸਿਰਫ ਵਿਲੇਜ ਡਿਫੈਂਸ ਕਮੇਟੀਆਂ ਦੇ ਮੈਂਬਰ ਆਏ ਸਨ, ਜਿਹੜੇ ਇੱਕ ਇੱਕ ਪਿੰਡ ਤੋਂ 8-8, 10-10 ਬਣੇ ਨੇ। ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਦੋਂ ਹੁਣ ਇਹੀ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਪੂਰੇ ਪੂਰੇ ਪਿੰਡਾਂ ਨੂੰ ਆਪਣੇ ਨਾਲ ਤੋਰ ਲੈਣਗੇ, ਫਿਰ ਤੁਹਾਡੇ ਹਾਲਾਤ ਕੀ ਹੋਣਗੇ? ਯੁੱਧ ਨਸ਼ਿਆਂ ਵਿਰੁੱਧ ਜਿਹੜਾ 2 ਇਸ ਵੇਲੇ ਸਟਾਰਟ ਹੋਇਆ, ਇਹਨੂੰ ਕਾਮਯਾਬੀ ਮਿਲੂਗੀ, ਕਿਉਂਕਿ ਸਮੁੱਚੇ ਪੰਜਾਬੀ ਚਾਹੁੰਦੇ ਨੇ ਕਿ ਪੰਜਾਬ ਨਸ਼ਾ ਰਹਿਤ ਹੋਵੇ। ਜੇ ਕੋਈ ਨਹੀਂ ਚਾਹੁੰਦਾ ਤੇ ਸ਼ਾਇਦ ਉਹ ਵਿਰੋਧੀ ਧਿਰਾਂ ਨਹੀਂ ਚਾਹੁੰਦੀ। ਉਹਦੇ ਤੋਂ ਸਾਡੇ ਵਿਰੋਧੀਆਂ ਨੂੰ ਇੰਨੀ ਜ਼ਿਆਦਾ ਤਕਲੀਫ ਹੋਈ ਹੈ ਕਿ ਹੋ ਹੱਲਾ ਮਚਾਇਆ ਜਾ ਰਿਹਾ ਕਿ ਹਾਏ ਸਰਕਾਰ ਦੇ ਪੈਸੇ ਖਰਚ ਹੋ ਗਏ, ਹਾਏ ਸਰਕਾਰ ਦੇ ਪੈਸੇ ਖਰਚ ਹੋ ਗਏ। ਜਦੋਂ ਤੁਸੀਂ ਸਰਕਾਰਾਂ ਦੇ ਵਿੱਚ ਸੀ, ਸਰਕਾਰੀ ਵਹੀਕਲਾਂ ਦੇ ਵਿੱਚ ਚਿੱਟਾ ਢੋਇਆ ਜਾਂਦਾ ਸੀ, ਤੁਸੀਂ ਸ਼ਾਇਦ ਭੁੱਲ ਗਏ ਹੋ। ਇਹ ਤਾਂ ਅਜੇ ਸਿਰਫ ਵਿਲੇਜ ਡਿਫੈਂਸ ਕਮੇਟੀਆਂ ਦੇ ਮੈਂਬਰ ਆਏ ਸਨ, ਜਿਹੜੇ ਇੱਕ ਇੱਕ ਪਿੰਡ ਤੋਂ 8-8, 10-10 ਬਣੇ ਨੇ।
ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਦੋਂ ਹੁਣ ਇਹੀ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਪੂਰੇ ਪੂਰੇ ਪਿੰਡਾਂ ਨੂੰ ਆਪਣੇ ਨਾਲ ਤੋਰ ਲੈਣਗੇ, ਫਿਰ ਤੁਹਾਡੇ ਹਾਲਾਤ ਕੀ ਹੋਣਗੇ? ਯੁੱਧ ਨਸ਼ਿਆਂ ਵਿਰੁੱਧ ਜਿਹੜਾ 2 ਇਸ ਵੇਲੇ ਸਟਾਰਟ ਹੋਇਆ, ਇਹਨੂੰ ਕਾਮਯਾਬੀ ਮਿਲੂਗੀ, ਕਿਉਂਕਿ ਸਮੁੱਚੇ ਪੰਜਾਬੀ ਚਾਹੁੰਦੇ ਨੇ ਕਿ ਪੰਜਾਬ ਨਸ਼ਾ ਰਹਿਤ ਹੋਵੇ। ਜੇ ਕੋਈ ਨਹੀਂ ਚਾਹੁੰਦਾ ਤੇ ਸ਼ਾਇਦ ਉਹ ਵਿਰੋਧੀ ਧਿਰਾਂ ਨਹੀਂ ਚਾਹੁੰਦੀ।